ਪੇਕਿਆਂ ਨੂੰ ਸਮਝਾ ਦੀ, ਜੇ ਕਿਸੇ ਨੇ ਬੰਬੂ ਕਾਟ ਦੇ ਕੋਲੇ ਖੜਾ ਹੋਣਾ ਨਾ, ਨਹਾ ਧੋ ਕੇ ਖੜਾ ਹੋਵੇ।
ਜੀ, ਮੇਰੀ ਫੁਲਕਾਰੀ ਕਿਵੇਂ ਲੱਗ ਰਹੀ ਹੈ ਸੂਟ ਨਾਲ?
ਉਹ ਮੈਂ ਧੂਰੀ ਵਾਲਾ ਕਾਂਟਾ ਖਿੱਚਿਆ, ਤੂੰ ਅੰਬਾਲੇ ਵਾਲੀ ਪਟੜੀ ਤੇ ਜਾ ਪਈ।
ਹਾਂਜੀ, ਕੀ ਕਿਹਾ?
ਉਹ ਮੈਂ ਕਿਹਾ ਵੀ ਜਿੰਨੇ ਦਿਨ ਵੀ ਹੁਣ ਵਿਆਹ ਚੱਲੂ ਨਾ, ਵਿਆਹ ਵਿਆਹ ਦੇ ਵਿੱਚ ਆ ਬੰਬੂ ਕਾਟ ਸੰਦੂਕ ਵਾਲੇ ਕਮਰੇ 'ਚ ਖੜੂਗਾ।
ਪਰ ਉੱਥੇ ਤਾਂ ਬਾਬਾ ਜੀ ਪੈਂਦੇ ਆ।
ਉਹ ਚਾਰ ਦਿਨ ਬਾਹਰ ਪੈ ਜਾਊਗਾ ਤੇਰਾ ਬਾਬਾ, ਉਹਦਾ ਕਿਹੜਾ ਰੰਗ ਲਹਿੰਦਾ ਹੈ? ਇਹ ਅੱਜ ਦੀ ਚੀਜ਼ ਆ, ਬਾਬਾ ਤੁਹਾਡਾ ਉਸ ਜ਼ਮਾਨੇ ਦਾ ਹੈ, ਜਦੋਂ ਫੋਜਾ ਵੀ ਚਪੇੜਾ ਨਾਲ ਲੜਦੀਆਂ ਹੁੰਦੀਆਂ ਸੀ। ਗੱਲਾਂ ਕਰਦੀ ਐ।
ਠੀਕ ਹੈ ਜੀ, ਠੀਕ ਹੈ।
ਓਏ, ਆ ਸਾਈਕਲ ਦੀ ਲੀਹ ਕਿਵੇਂ ਡਿੱਕ ਡੋਲੇ ਜੇ ਖਾਂਦੀ ਜਾਂਦੀ ਐ? ਲੱਗਦਾ ਥੂਈ ਵਾਲਾ ਪੱਠੇ ਪੁੱਠੇ ਪਾ ਕੇ ਤੜਕੇ ਨਿਕਲ ਗਿਆ। ਕੋਈ ਨਾ, ਆ ਗਿਆ ਮੈਂ ਵੀ।
ਓ ਬੱਲੇ ਓਏ ਬੱਲੇ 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 ਓਏ ਬੱਲੇ ਤੇਰੇ। ਉਹ ਮੱਲਾ ਚੰਨਣ ਸਿਆ, ਇਹ ਬੰਬੂ ਕਾਟ ਕਿਹਦਾ ਬਈ?
ਆਪਣਾ ਹੀ ਹੈ ਬਾਪੂ ਜੀ।
ਤੇਰੇ ਥੂਹੀ ਵਾਲਿਆ, ਇਹ ਕਦੋਂ ਲਿਆ?
ਇਹਦੇ ਤੇ ਤਾਂ ਖਾਸੇ ਨੋਟ ਲੱਗੇ ਹੋਣਗੇ, ਜਣਾ ਖਣਾ ਬੰਦਾ ਥੋੜੀ ਖਰੀਦ ਸਕਦਾ।
ਉਹ ਤਾਇਆ ਜੀ, ਨਾ ਨੋਟਾਂ ਨੇ ਰਹਿਣਾ ਨਾ ਬੰਦੇ ਨੇ ਰਹਿਣਾ। ਜਦੋਂ ਹੱਥ ਜਾ ਪੈਂਦਾ ਹੋਵੇ ਬੰਦੇ ਨੂੰ ਰੀਝਾਂ ਪਗਾ ਲੈਣੀਆਂ ਚਾਹੀਦੀਆਂ ਨੇ।
ਗੱਲ ਤੇਰੀ ਸਹੀ ਆ। ਆ ਜਾ ਮੱਲਾ।
ਆਜੋ ਬਈ, ਆਜੋ ਆਜੋ।
ਆ ਜਾਓ ਜੀ।
ਚੱਲ ਚੱਲ।
ਆਜੋ ਵੀ ਆਜੋ, ਭੇਜਾ ਭੇਜਾ, ਤੂੰ ਵੀ ਭੇਜਾ।
ਓਏ ਨਾ ਓਏ ਲੱਖੇ, ਇਹਦਾ ਵਿੱਚ ਰੁੱਝੂ ਕੁਛ।
ਉਹ ਤੂੰ ਇੱਥੋਂ ਡੱਕਾ ਜਿਹਾ ਚੱਕ ਕੇ ਫਟਾਫਟ ਆਲੇ ਦੁਆਲੇ ਗੇੜਾ ਦੇ ਦੇ, ਐਵੇਂ ਨਿਆਣੇ ਤੋੜਨਗੇ।
ਉਹ ਕੋਈ ਨਾ ਕੋਈ ਨਾ, ਚੜ ਜਾਓ ਚੜ ਜਾਓ। ਉਹ ਤਾਇਆ ਜੀ, ਖੇਡਣ ਦੋ ਨਿਆਣਿਆਂ ਨੂੰ। ਉਹ ਮਸ਼ੀਨਾਂ ਬੰਦਿਆਂ ਵਾਸਤੇ ਬਣੀਆਂ, ਬੰਦਾ ਥੋੜਾ ਮਸ਼ੀਨਾਂ ਵਾਸਤੇ ਬਣਿਆ ਹੈ ਕਿ ਨਹੀਂ?
ਇਹ ਵੀ ਗੱਲ ਸਹੀ ਆਉਂ ਤਾਂ।
ਮੈਂ ਤਾਂ ਕਹਿਣਾ ਤੁਸੀਂ ਵੀ ਝਾਟੀ ਲੈ ਕੇ ਆਓ, ਧਰਮ ਨਾਲ ਰੂਹ ਖਿੜ ਜਾਂਦੀ ਹੈ ਬਈ।
ਓ ਨਾ ਓ ਬਾਬਾ, ਨਾ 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 ਮੱਲਾ, ਇਸ ਉਮਰ 'ਚ ਗੋਡਾ ਗਿੱਟਾ ਟੁੱਟ ਗਿਆ, ਜੁੜਨਾ ਨਹੀਂ।
ਮੈਂ ਤਾਂ ਜਮੇ ਨਹੀਂ ਪਤਾ ਫਿਰ। ਹਾਂ।
ਕੁੜੇ ਪੱਕੋ, ਤੂੰ ਸਾਨੂੰ ਪਹਿਲਾਂ ਕਿਉਂ ਨਾ ਦੱਸਿਆ? ਅਸੀਂ ਥੂਹੀ ਆ ਕੇ ਵਧਾਈਆਂ ਦੇ ਆਉਂਦੇ।
ਮੈਨੂੰ ਤਾਂ ਆਪ ਅੱਜ ਪਤਾ ਲੱਗਿਆ ਬੇਬੇ।
ਪੱਕੋ ਧੀਏ, ਵਧਾਈਆਂ, ਹੁਣ ਤਾਂ ਤੇਰੀ ਵੀ ਸੰਮੀ ਜਿੰਨੀ ਟੌਰ ਹੋ ਗਈ।
ਕਿਹੜਾ ਬੰਬੂ ਕਾਟ ਵੱਡਾ, ਆ ਵਾਲਾ ਜਾਂ ਪਹਿਲਾਂ ਵਾਲਾ?
ਲੈ, ਇਹ ਤਾਂ ਗਧੀ ਜੀ ਲੱਗਦਾ ਪਹਿਲਾਂ ਨੇ ਮੂਰੇ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਭੂਆ ਜੀ, ਸਤਿ ਸ਼੍ਰੀ ਅਕਾਲ। ਕਿੱਦਾਂ ਤਾਈ ਜੀ? ਸਤਿ ਸ਼੍ਰੀ ਅਕਾਲ ਬੇਬੇ।
ਨਾ ਇਹ ਜੀ ਘਰੇ ਕਿਹੜੀ ਸੋਨੇ ਦੀ ਖਾਨ ਲੱਭੀ ਤੁਹਾਨੂੰ, ਜਿਹੜਾ ਘਰ ਦਾ ਵੱਡਾ ਜਵਾਈ ਦਿਖਿਆ ਹੀ ਨਹੀਂ?
ਨਹੀਂ ਨਹੀਂ ਅਫਸਰੋ, ਇਹੋ ਜੀ ਕੋਈ ਗੱਲ ਨਹੀਂ। ਆਹ ਦੇਖੋ ਤੁਹਾਡਾ ਥੂਹੀ ਵਾਲਾ ਸਾਡੂ ਕੀ ਲੈ ਕੇ ਆਇਆ।
ਹੈਂ?
ਦੇਖ ਲਿਆ ਦੇਖ ਲਿਆ, ਕਿਤੇ ਰਾਕਟ ਨਹੀਂ ਚੱਕ ਲਿਆ ਇਹ। ਐਵੇਂ ਫੰਟਾਸਟਿਕ ਜਿਹਾ ਬੰਬੂ ਕਾਟ ਹੈ। ਕਿਉਂ ਥੂਹੀ ਵਾਲਿਆ, ਕਿੱਥੋਂ ਮੰਗ ਕੇ ਲੈ ਕੇ ਆਇਆ?
ਆਪਣਾ ਹੀ ਹੈ ਬਾਈ ਜੀ।
ਨਾਲੇ ਬਾਈ ਜੀ, ਉਹ ਮੈਂ ਸੰਢ ਵਾਲੀ ਰਸਮ ਪੂਰੀ ਕਰਤੀ ਸੀ, ਰੁਮਾਲ ਨਹੀਂ ਚੱਕਿਆ ਤੁਸੀਂ?
ਇਹ ਰੁਮਾਲ ਰਮੂਲ ਚੱਕਣਾ ਖੇਤੀਬਾੜੀ ਵਾਲਿਆਂ ਦਾ ਕੰਮ ਹੁੰਦਾ। ਮੈਂ ਚੜੇ ਮਹੀਨੇ ਰਾਸ਼ਟਰਪਤੀ ਦੇ ਖਾਤੇ ਚੋਂ ਸੱਤ ਸੌ ਰੁਪਏ ਤਨਖਾਹ ਚੱਕਦਾ, ਰੁਮਾਲ ਨਹੀਂ। ਖੈਰ।
ਅ, ਚਲੋ ਬਈ, ਚਲੋ ਚਲੋ ਬੇਟਾ, ਅੰਦਰ ਚਲੋ।
ਚਲੋ ਬੇਟੇ, ਚਲੋ ਭਾਈ, ਨਾਲੇ ਚਾਹ ਬਣਾ ਲਓ।
ਮੇਰੇ ਤਾਂ ਰੁਮਾਲ ਵੀ ਯਾਰ ਬੂਟੀਆਂ ਵਾਲਾ ਸੀ।
ਦੇਖੋ, ਬੰਬੂ ਘਾਟ ਅੱਜ ਕੱਲ ਆਮ ਜੀ ਗੱਲ ਹੋ ਗਈ, ਜਣਾ ਖਣੀ ਚੱਕੀ ਫਿਰਦਾ, ਪਰ ਅਫਸਰੀ ਵਾਲੀ ਗੱਲ ਅਫਸਰੀ ਵਾਲੀ ਹੈ, ਹੈ ਕਿ ਨਹੀਂ ਜੀ?
ਲਓ ਜੀ, ਚਾਹ ਲਓ।
ਹੂੰ, thank you.
ਨਹੀਂ ਕਾਕਾ ਜੀ, ਤੁਹਾਡੀ ਵੀ ਚੀਨੀ ਵਾਲੀ ਚਾਹ ਹੈ।
ਇੱਕ ਮਿੰਟ, ਇੱਕ ਮਿੰਟ। ਅ, ਸਮੀ।
ਹਾਂਜੀ।
ਆ ਚੀਨੀ ਵਾਲੀ ਚਾਹ ਪੀ ਪੀ ਕੇ ਤਾਂ ਆਪਾਂ ਅੱਕੇ ਪਏ ਆ। ਐ ਕਰੋ, ਮੇਰੇ ਬੈਗ ਚੋਂ ਨਾ ਕੌਫੀ ਵਾਲੀ ਡੱਬੀ ਕੱਢ ਕੇ ਐਨ ਬੁਲਸ਼ਿਟ ਜੀ ਕੌਫੀ ਬਣਾਓ, ਘੈਂਟ ਜੀ, ਫੇਰ ਆਊ ਸਵਾਦ। <laughs> ਕੌਫੀ ਕੌਫੀ ਆਉਂਦੀ ਹੈ।
ਉਹ ਲਿਆ ਵੀ ਲਿਆ ਕਾਕਾ।
ਆ ਲਓ ਜੀ।
ਆ ਗਿਆ।
ਚੱਲ ਵੀ ਚੰਨਣ ਸਿਆ।
ਸ਼ਾਬਾਸ਼।
ਖੋਲ ਵੀ ਢੱਕਣ ਅੰਗਰੇਜ਼ੀ ਦਾ।
ਤਾਇਆ ਜੀ, ਊਂ ਅੰਗਰੇਜ਼ੀ ਕਦੇ ਪੀਤੀ ਤਾਂ ਹੈ ਨਹੀਂ, ਮੈਂ ਸੁਣਿਆ ਸਿਰ ਫੜਦੇ ਤੜਕੇ।
ਓਏ ਆ ਅੰਗਰੇਜ਼ੀ ਦਾਰੂ ਜਾਂ ਤਾਂ ਅੰਗਰੇਜ਼ਾਂ ਦੇ ਹਜਮ ਹੁੰਦੀ ਹੈ ਜਾਂ ਫਿਰ ਰੇਸ਼ਮ ਸਿੰਘ ਵਰਗੇ ਬੁਲਸ਼ਿਟ ਅਫਸਰਾਂ ਦੇ।
ਕੀ ਜੀਜਾ ਜੀ, ਬੁੱਲ ਸੈੱਟ?
ਓਏ ਬੁੱਲ ਸੈੱਟ ਨਹੀਂ, ਬੁਲਸ਼ਿਟ, ਮਤਲਬ ਘੈਂਟ ਪੂਰਾ ਟਿਕਾ ਕੇ। ਅਹ, ਤੁਹਾਨੂੰ ਤਾਂ ਪਤਾ ਹੀ ਹੈ, ਤਾਈ ਹੁਣਾਂ ਦੇ ਘਰੇ ਅੰਗਰੇਜ਼ ਆਮ ਹੀ ਆਉਂਦੇ ਜਾਂਦੇ ਸੀ।
ਹੂੰ ਹੂੰ।
ਇੱਕ ਵਾਰੀ ਮੇਰੀ ਤਾਈ ਨੇ ਮੈਨੂੰ ਗੋਦੀ ਚੱਕਿਆ ਹੋਇਆ, ਇੱਕ ਉਧਰੋਂ ਗੋਰੀ ਮੇਮ ਆਈ, ਉਹ ਮੇਰੇ ਦੋਨੇ ਗੱਲਾਂ ਤੋਂ ਫੜ ਕੇ ਕਹਿੰਦੀ ਬੁਲਸ਼ਿਟ, ਮਤਲਬ ਘੈਂਟ। ਬਸ ਉਸ ਦਿਨ ਤੋਂ ਲੈ ਕੇ ਚਾਰੇ ਪਾਸੇ ਬਸ ਬੁਲਸ਼ਿਟ ਬੁਲਸ਼ਿਟ ਹੋਈ ਪਈ ਆ।
ਜੇ ਮੇਮ ਨੇ ਕਿਹਾ ਬਾਈ, ਬੁਲਸ਼ਿੱਟੇ ਹੋਊ ਫਿਰ।
ਅੰਗਰੇਜ਼ ਝੂਠ ਥੋੜੇ ਬੋਲਦੇ ਆ।
ਅੰਗਰੇਜ਼ ਇਹਨਾਂ ਗੱਲਾਂ ਤੋਂ ਪੂਰੇ ਇਮਾਨਦਾਰ ਹੁੰਦੇ ਆ, ਗੱਲ ਉਹੀ ਕਰਨਗੇ ਜਿਹੜੀ ਪੂਰੀ ਠੋਸ ਹੁੰਦੀ ਆ, ਠੋਸ। ਆਓ ਜੀ। ਅਹ, ਮੈਨੂੰ ਇਹ ਦੱਸ, ਤੂੰ ਕਿਹਦਾ ਸਾਲਾ ਹੈ? ਸੁਣੋ, ਦੱਸ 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 ਦੱਸ। ਓਏ। ਪਿਛਲੇ ਅਹ, ਤੂੰ ਮੈਨੂੰ ਐਂ ਦੱਸ, ਤੇ ਹੋਰ ਕਿਹਦਾ ਸਾਲਾ ਹੈ? ਉਹ ਚੱਲ, ਇਹਨੂੰ ਕਿਸੇ ਚੱਜ ਦੇ ਸਕੂਲ ਚ ਪੜਾਓ, ਇਹਨੂੰ ਘੱਟੋ ਘੱਟ ਪਤਾ ਤਾਂ ਲੱਗੇ ਵੀ ਅਫਸਰਾਂ ਦੀ ਇੱਜ਼ਤ ਕਿਵੇਂ ਕਰੀਦੀ ਹੈ। ਇਹ ਅਫਸਰ ਨੂੰ ਅਫਸਰ ਨਹੀਂ ਸਮਝਦਾ। ਓਏ ਓਏ ਓਏ, ਜਾਂ ਅੰਦਰ ਜਾ ਕੇ ਦਾਲ ਖਾ ਚੱਲ। ਉਹ ਨਾਲੇ ਐਂ ਤਾਂ ਦੱਸੋ ਵੀ ਨਿਆਣਿਆਂ ਦਾ ਸਿਆਣਿਆਂ 'ਚ ਕੰਮ ਕੀ ਹੈ? ਪੇਕਿਆਂ ਨੂੰ ਸਮਝਾ ਦੀ।